HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਨੂੰ ਸਵਾਗਤ ਹੈ ਜੀ। ਮੈਂ ਹਾਂ ਚੇਤਨ ਕਸ਼ਯਪ। ਸੋ ਬਹੁਤ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ ਜੀ। ਹਾਂ, ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਮੰਤਰੀ ਚੋਂ ਆਊਟ ਕਰ ਦਿੱਤਾ ਗਿਆ ਹੈ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਸਮੇਤ ਕੁੱਲ ਚਾਰ ਮੰਤਰੀਆਂ ਨੂੰ ਪੰਜਾਬ ਸਰਕਾਰ ਵੱਲੋਂ ਕੈਬਨਿਟ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਤੇ ਇਹਨਾਂ ਚਾਰਾਂ ਹੀ ਕੈਬਨਿਟ ਮੰਤਰੀਆਂ ਵੱਲੋਂ ਆਪਣੇ ਅਸਤੀਫੇ ਆ ਜਿਹੜੇ ਉਹ ਸੀਐਮ ਹਾਊਸ ਭੇਜ ਦਿੱਤੇ ਗਏ ਨੇ। ਤਾਂ ਜਿਸ ਦੀ ਬਕਾਇਦਾ ਪੁਸ਼ਟੀ ਆ ਜਿਹੜੀ ਪੰਜਾਬ ਦੇ ਇੱਕ ਵੱਡੇ ਚੈਨਲ ਨਿਊਜ਼ ਅਠਾਰਾਂ ਵੱਲੋਂ ਕੀਤਾ ਗਿਆ, ਖੁਲਾਸਾ ਕੀਤਾ ਗਿਆ ਕਿ ਸੀਐਮ ਹਾਊਸ ਦੇ ਵਿੱਚ ਇਹਨਾਂ ਵੱਲੋਂ, ਸੀਐਮ ਹਾਊਸ ਨੂੰ ਜਾਂ ਦਫ਼ਤਰ ਨੂੰ ਇਹਨਾਂ ਵੱਲੋਂ ਅਸਤੀਫੇ ਆ ਜਿਹੜੇ ਉਹ ਭੇਜ ਦਿੱਤੇ ਗਏ ਆ ਤੇ ਇਹਨਾਂ ਦੇ ਅਸਤੀਫੇ ਉਹ ਮਨਜ਼ੂਰ ਵੀ ਹੋ ਗਏ ਨੇ। ਜੀ ਹਾਂ, ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ, ਕਿਉਂਕਿ ਲਗਾਤਾਰ ਅੱਜ ਬਾਅਦ ਦੁਪਹਿਰ ਤੋਂ ਇਸ ਗੱਲਾਂ ਦੀਆਂ ਚਰਚਾਵਾਂ ਜਿਹੜੀਆਂ ਛਿੜ ਚੁੱਕੀਆਂ ਸਨ ਕਿ ਅੱਜ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਵੱਡਾ ਫੇਰਬਦਲ ਹੋ ਸਕਦਾ ਹੈ ਤੇ ਚਾਰ ਕੈਬਨਿਟ ਮੰਤਰੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ ਤੇ ਜਿਸ ਤੋਂ ਬਾਅਦ ਪੰਜ ਨਵੇਂ ਮੰਤਰੀਆਂ ਨੂੰ ਜਿਹੜੀ ਉਹ ਕੈਬਨਿਟ ਦੇ ਵਿੱਚ ਥਾਂ ਮਿਲੇਗੀ। ਤਾਂ ਹੁਣ ਵੱਡੀ ਖਬਰ ਹੈ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਚੋਂ ਆਊਟ ਕਰ ਦਿੱਤਾ ਗਿਆ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਹੈ ਤੇ ਉਹਨਾਂ ਦਾ ਅਸਤੀਫਾ ਵੀ ਜਿਹੜਾ ਉਹ ਮਨਜ਼ੂਰ ਹੋ ਚੁੱਕਿਆ। ਜੀ ਹਾਂ, ਬਹੁਤ ਵੱਡੀ ਖਬਰ ਹੈ ਤੇ ਨਾਲ ਦੇ ਨਾਲ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ, ਕਿਉਂਕਿ ਬਹੁਤ ਸਾਰੇ ਸੱਜਣਾ ਦੇ, ਬਹੁਤ ਸਾਰੇ ਦੋਸਤਾਂ ਦੇ ਜੋ ਸਾਡੇ ਚੈਨਲ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਫੋਨ ਆ ਰਹੇ ਸਨ ਕਿ ਇਹ ਖਬਰਾਂ ਸੱਚੀਆਂ ਨੇ ਕਿ ਪੰਜਾਬ ਸਰਕਾਰ ਦੇ ਵਿੱਚੋਂ ਵੱਡਾ ਫੇਰਬਦਲ ਹੋ ਰਿਹਾ ਹੈ, ਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਵੀ ਛੁੱਟੀ ਹੋਣ ਜਾ ਰਹੀ ਹੈ, ਕੈਬਨਿਟ ਦੇ ਵਿੱਚ ਹੁਣ ਉਹ ਮੰਤਰੀ ਨਹੀਂ ਰਹਿਣਗੇ। ਤਾਂ ਹੁਣ ਕਹਿ ਸਕਦੇ ਹਾਂ ਕਿ ਬ੍ਰਹਮ ਸ਼ੰਕਰ ਜਿੰਪਾ ਹੁਣ ਮੰਤਰੀ ਨਹੀਂ ਰਹੇ ਨੇ, ਉਹ ਸਿਰਫ ਹੁਣ ਇੱਕ ਐਮਐਲਏ ਦੇ ਤੌਰ ਤੇ ਉਹ ਜਾਣੇ ਜਾਣਗੇ। ਤਾਂ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਹੋ ਚੁੱਕਿਆ ਹੈ। ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਕੈਬਨਿਟ ਚੋਂ ਬ੍ਰਹਮ ਸ਼ੰਕਰ ਜਿੰਪਾ ਨੂੰ ਆਊਟ ਕਰ ਦਿੱਤਾ ਗਿਆ ਹੈ, ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਸਮੇਤ ਪੰਜਾਬ ਦੇ ਚਾਰ ਮੰਤਰੀਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ ਤੇ ਹੁਣ ਪੰਜ ਨਵੇਂ ਚਿਹਰੇ ਆ ਉਹਨਾਂ ਨੂੰ ਸ਼ਾਮਿਲ ਕੀਤਾ ਜਾਵੇਗਾ ਪੰਜਾਬ ਕੈਬਨਿਟ ਦੇ ਵਿੱਚ। ਤਾਂ ਹੁਣ ਇਸ ਗੱਲ ਨੂੰ ਲੈ ਕੇ ਵੀ ਚਰਚਾ ਜਿਹੜੀ ਉਹ ਛਿੜੀ ਹੋਈ ਹੈ, ਇਸ ਗੱਲ ਨੂੰ ਲੈ ਕੇ ਵੀ ਚਰਚਾ ਛਿੜੀ ਹੋਈ ਹੈ ਕਿ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਰਵਜੋਤ ਨੂੰ ਕੈਬਨਿਟ ਦੇ ਵਿੱਚ ਥਾਂ ਮਿਲ ਸਕਦੀ ਹੈ। ਪਰੰਤੂ ਇਸ ਵਕਤ ਦੀ ਜੋ ਵੱਡੀ ਖਬਰ ਹੈ, ਐਕਸਕਲੂਸਿਵ ਨਿਊਜ਼ ਹੈ ਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਬਾਹਰ ਦਾ ਰਸਤਾ ਜਿਹੜਾ ਕੈਬਨਿਟ ਦੇ ਵਿੱਚੋਂ ਦਿਖਾ ਦਿੱਤਾ ਗਿਆ ਹੈ ਤੇ ਉਹਨਾਂ ਦਾ ਅਸਤੀਫਾ ਵੀ ਜਿਹੜਾ ਮਨਜ਼ੂਰ ਕਰ ਲਿਆ ਗਿਆ। ਇਕੱਲੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦਾ ਹੀ ਨਹੀਂ, ਬਲਕਿ ਉਹਨਾਂ ਦੇ ਸਮੇਤ ਚਾਰੋਂ ਮੰਤਰੀਆਂ ਦਾ, ਅਨਮੋਲ ਗਗਨਮਾਨ, ਚੇਤਨ ਸਿੰਘ ਜੋੜਾ ਮਾਜਰਾ, ਡੀਸੀਪੀ ਬਲਕਾਰ ਸਿੰਘ ਜੋ ਕਿ ਜਲੰਧਰ ਤੋਂ ਵਿਧਾਇਕ ਨੇ, ਉਹਨਾਂ ਦਾ ਅਸਤੀਫਾ ਵੀ ਹੈ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ। ਤੇ ਪੰਜਾਬ ਦੇ ਇੱਕ ਵੱਡੇ ਟੀਵੀ ਅਦਾਰੇ ਤੇ ਇਸ ਖਬਰ ਦੀ ਪੁਸ਼ਟੀ ਹੋਈ ਹੈ। ਉਹਨਾਂ ਨੂੰ ਸੀਐਮ ਦਫ਼ਤਰ ਤੋਂ ਜਿਹੜੀ ਹੈ ਚਿੱਠੀ ਮਿਲੀ ਹੈ। ਤੇ ਇਸ ਤੋਂ ਵੀ ਵੱਡੀ ਖਬਰ ਹੈ ਕਿ ਕੱਲ ਪੰਜ ਵਜੇ ਓਥ ਸੈਰੇਮਨੀ ਹੋਵੇਗੀ ਨਵੇਂ ਵਿਧਾਇਕਾਂ ਦੀ, ਜੋ ਪੰਜਾਬ ਸਰ ਕੈਬਨਿਟ ਦੇ ਵਿੱਚ ਜਿਨ੍ਹਾਂ ਨੂੰ ਥਾਂ ਮਿਲੀ ਹੈ, ਤੇ ਕੱਲ ਉਹ ਪੰਜ ਵਜੇ ਸਹੁੰ ਚੱਕ ਉਹਨਾਂ ਦਾ ਸਮਾਗਮ ਹੋਵੇਗਾ ਰਾਜ ਭਵਨ ਦੇ ਵਿੱਚ। ਤਾਂ ਵੱਡੀਆਂ ਖਬਰਾਂ ਜਿਹੜੀਆਂ ਅੱਜ ਬਾਅਦ ਸ਼ਾਮ ਤੋਂ ਹੀ, ਜਿਹੜੀਆਂ ਬਾਅਦ ਦੁਪਹਿਰ ਤੋਂ ਹੀ ਇਹਨਾਂ ਗੱਲਾਂ ਨੂੰ ਲੈ ਕੇ ਚਰਚਾਵਾਂ ਛਿੜ ਚੁੱਕੀਆਂ ਸਨ ਕਿ ਪੰਜਾਬ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਹੋ ਰਿਹਾ, ਤੇ ਹੁਣ ਉਹਨਾਂ ਖਬਰਾਂ ਤੇ HOSHIARPUR NEWS ਵੱਲੋਂ ਵੀ ਇਸ ਖਬਰ ਨੂੰ ਦਿਖਾਇਆ ਗਿਆ ਸੀ ਕਿ ਬ੍ਰਹਮ ਸ਼ੰਕਰ ਜਿੰਪਾ ਦਾ ਨਾਮ ਵੀ ਉਹਨਾਂ ਮੰਤਰੀਆਂ ਦੇ ਵਿੱਚ ਸ਼ਾਮਲ ਹੈ ਜਿਨ੍ਹਾਂ ਦੀ ਛੁੱਟੀ ਹੋ ਸਕਦੀ ਹੈ। ਸੋ ਹੁਣ ਬਹੁਤ ਵੱਡੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਬਾਹਰ ਦਾ ਰਸਤਾ ਹੈ ਜਿਹੜਾ ਉਹ ਵਿਖਾ ਦਿੱਤਾ ਗਿਆ, ਤੇ ਉਹਨਾਂ ਸਮੇਤ ਕੁੱਲ ਚਾਰ ਮੰਤਰੀਆਂ ਨੂੰ ਕੈਬਨਿਟ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤੇ ਚਾਰਾਂ ਦੇ ਅਸਤੀਫੇ ਆ ਜਿਹੜੇ ਉਹ ਮਨਜ਼ੂਰ ਹੋ ਚੁੱਕੇ ਨੇ। ਹਾਲਾਂਕਿ ਤਿੰਨ ਵਿਧਾਇਕਾਂ ਵੱਲੋਂ ਇਸ ਗੱਲ ਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈ ਕਿ ਉਹਨਾਂ ਨੂੰ ਫੋਨ ਆ ਚੁੱਕੇ ਨੇ ਸਹੁੰ ਚੁੱਕ ਸਮਾਗਮ ਲਈ। ਜਿਹਨਾਂ ਵਿਧਾਇਕਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲੀ ਹੈ, ਉਹਨਾਂ ਨੂੰ ਫੋਨ ਤੱਕ ਆ ਚੁੱਕੇ ਨੇ, ਤਾਂ ਕੱਲ ਪੰਜ ਵਜੇ ਉਹਨਾਂ ਦੀ ਜਿਹੜਾ ਸਹੁੰ ਚੱਕ ਸਮਾਗਮ ਹੈ ਜਿਹੜਾ ਉਹ ਹੋਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਕੀ ਰੁਖ ਅਖਤਿਆਰ ਕਰਦੀ ਹੈ। ਤੇ ਉਸ ਤੋਂ ਵੀ ਵੱਡੀ ਗੱਲ, ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੋ ਕਿ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਨੇ, ਕਿਉਂਕਿ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰਸ ਨੇ ਜਾਂ ਪੁਰਾਣੇ ਵਰਕਰ ਸਨ ਜਾਂ ਜੋ ਆਗੂ ਸਨ, ਤਾਂ ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਨਿਰਾਸ਼ਾ ਜਿਹੜੀ ਉਹ ਪਾਈ ਜਾ ਰਹੀ ਸੀ ਕਿ ਕੈਬਨਿਟ ਮੰਤਰੀ ਵੱਲੋਂ ਕਾਂਗਰਸੀਆਂ ਨੂੰ ਆ ਜਿਹੜਾ ਉਹ ਮੂੰਹ ਲਗਾਇਆ ਜਾ ਰਿਹਾ, ਤੇ ਕਿਸੇ ਵੀ ਇਲਾਕੇ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਜਾਂਦੇ ਨੇ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਲੰਟੀਅਰਸ ਨੇ ਉਹਨਾਂ ਨੂੰ ਘੱਟ ਨੌਲੇਜ ਹੁੰਦੀ ਹੈ ਕਿ ਅੱਜ ਮੰਤਰੀ ਸਾਹਿਬ ਨੇ ਸਾਡੇ ਏਰੀਆ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਪਹੁੰਚਣਾ ਹੈ। ਉਲਟਾ ਕਾਂਗਰਸ ਨੂੰ ਪਹਿਲਾਂ ਇਹ ਜਾਣਕਾਰੀ ਹੁੰਦੀ ਸੀਗੀ ਕਿ ਜਿਹੜੇ ਜੋ ਕਿਉਂਕਿ ਮੰਤਰੀ ਸਾਹਿਬ ਬਹੁਤ ਲੰਮਾ ਸਮਾਂ ਜਿਹੜਾ ਉਹਨਾਂ ਵੱਲੋਂ, ਉਹਨਾਂ ਦੇ ਦੱਸਣ ਮੁਤਾਬਕ ਕਾਂਗਰਸ ਦੇ ਵਿੱਚ ਉਹਨਾਂ ਵੱਲੋਂ ਆਪਣਾ ਸਮਾਂ ਗੁਜ਼ਾਰਿਆ ਗਿਆ ਹੈ, ਤਾਂ ਕਾਂਗਰਸੀਆਂ ਨੂੰ ਹੀ ਉਹਨਾਂ ਵੱਲੋਂ ਜਿਹੜਾ ਆਪਣੇ ਨਜ਼ਦੀਕੀਆਂ ਜਿਹੜੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ ਸਨ ਜਾਂ ਵਧਾਈਆਂ ਜਾ ਰਹੀਆਂ ਸਨ। ਤਾਂ ਉੱਥੇ ਜੇਕਰ ਆਪਾਂ ਪਿਛਲੇ ਢਾਈ ਸਾਲਾਂ ਦੇ ਵਿੱਚ ਹੁਸ਼ਿਆਰਪੁਰ ਦੇ ਡਿਵੈਲਪਮੈਂਟ ਦੀ ਕੰਮਾਂ ਦੀ ਗੱਲ ਕਰੀਏ, ਵਿਕਾਸ ਕੰਮਾਂ ਦੀ ਗੱਲ ਕਰੀਏ, ਤਾਂ ਹੁਸ਼ਿਆਰਪੁਰ ਦੇ ਵਿੱਚ ਵਿਕਾਸ ਦੇ ਕਿੰਨੇ ਕੁ ਕੰਮ ਹੋਏ ਨੇ ਜਾਂ ਕਿੰਨੇ ਕੁ ਵੱਡੇ ਪ੍ਰੋਜੈਕਟ ਹੈ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਲਿਆਏ ਗਏ ਨੇ ਆਪਣੇ ਕਾਰਜਕਾਲ ਦੌਰਾਨ, ਇਸ ਗੱਲ ਦੀ ਹਰ ਇੱਕ ਸ਼ਹਿਰ ਵਾਸੀ ਨੂੰ, ਹਰ ਇੱਕ ਹਲਕਾ ਵਾਸੀ ਨੂੰ ਚੰਗੀ ਤਰ੍ਹਾਂ ਦੇ ਨਾਲ ਜਾਣਕਾਰੀ ਹੈ ਕਿ ਕਿੰਨਾ ਕੁ ਵਿਕਾਸ ਹੈ ਜਿਹੜਾ ਉਹਨਾਂ ਵੱਲੋਂ ਇਹ ਹੁਸ਼ਿਆਰਪੁਰ ਦਾ ਕਰਵਾਇਆ ਗਿਆ ਹੈ, ਕਿ ਕੈਬਨਿਟ ਮੰਤਰੀ ਵੱਲੋਂ ਕਿੰਨਾ ਕੁ ਵਿਕਾਸ ਹੈ ਜਿਹੜਾ ਹੁਸ਼ਿਆਰਪੁਰ ਦਾ ਕਰਵਾਇਆ ਗਿਆ ਹੈ। ਸੋ ਵੱਡੀ ਖਬਰ ਹੈ ਕਿ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਹੈ। ਹਾਲਾਂਕਿ ਵੱਡੀ ਖਬਰ ਜ਼ਰੂਰ ਹੈ, ਪਰ ਹੁਸ਼ਿਆਰਪੁਰ ਦੇ ਲੋਕ, ਹੁਸ਼ਿਆਰਪੁਰ ਦੇ ਹਲਕੇ ਲਈ, ਹੁਸ਼ਿਆਰਪੁਰ ਦੇ ਲੋਕਾਂ ਲਈ ਇੱਕ ਮਾੜੀ ਖਬਰ ਦੇ ਤੌਰ ਤੇ ਵੀ ਇਸ ਨੂੰ ਵੇਖਿਆ ਜਾ ਸਕਦਾ ਹੈ ਕਿ ਕਿਸੇ ਮੈਨੂੰ ਲੱਗਦਾ ਕੋਈ ਪਹਿਲਾ ਮੰਤਰੀ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਸੁੰਦਰ ਸ਼ਾਮ ਅਰੋੜਾ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਸ ਵਕਤ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲੀ ਸੀ, ਤਾਂ ਉਹਨਾਂ ਨੂੰ ਵੀ ਜਿਹੜਾ ਆਪਣਾ ਕਾਰਜਕਾਲ ਪੂਰਾ ਕਰਨ ਦਾ ਜਿਹੜਾ ਉਹ ਮੌਕਾ ਪੂਰਾ ਨਹੀਂ ਮਿਲਿਆ ਸੀ ਜਾਂ ਉਹਨਾਂ ਨੂੰ ਇਸ ਇਹ ਜਿਹੜਾ ਸੁਭਾਗ ਹੈ ਜਿਹੜਾ ਪ੍ਰਾਪਤ ਨਹੀਂ ਹੋਇਆ ਸੀ। ਤਾਂ ਉਸੇ ਤਰ੍ਹਾਂ ਜੇਕਰ ਆਪਾਂ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਦੀ ਗੱਲ ਕਰੀਏ ਤਾਂ ਬ੍ਰਹਮ ਸ਼ੰਕਰ ਜਿੰਪਾ ਵੀ ਆਪਣਾ ਕਾਰਜਕਾਲ ਐਜ਼ ਆ ਮੰਤਰੀ ਵਜੋਂ ਪੂਰਾ ਨਹੀਂ ਕਰ ਸਕੇ ਨੇ। ਮਹਿਜ਼ ਢਾਈ ਸਾਲ ਦੇ ਸਮੇਂ ਦੌਰਾਨ ਹੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹਾਲਾਂਕਿ ਕੀ ਕਾਰਨ ਹੈ, ਇਸ ਬਾਬਤ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਭ੍ਰਿਸ਼ਟਾਚਾਰ ਦਾ ਦੋਸ਼ ਲੱਗਿਆ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਜਾਂ ਹੋਰਨਾਂ ਮੰਤਰੀਆਂ ਤੇ, ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਿਕਲ ਕੇ ਸਾਹਮਣੇ ਨਹੀਂ ਆਈ ਹੈ ਕਿ ਇਹਨਾਂ ਸਾਰੇ ਮੰਤਰੀਆਂ ਦੀ ਕੋਈ ਸ਼ਿਕਾਇਤ ਹੋਈ ਸੀ, ਇਸ ਬਾਬਤ ਵੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰੰਤੂ ਇੰਨਾ ਕੁ ਸਾਫ਼ ਹੋ ਚੁੱਕਿਆ ਹੈ, ਇੰਨੀ ਕੁ ਪਿਕਚਰ ਹੈ ਜਿਹੜੀ ਉਹ ਕਲੀਅਰ ਹੋ ਚੁੱਕੀ ਹੈ ਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਸਮੇਤ, ਮਾਫੀ ਚਾਹੁੰਦਾ, ਹੁਣ ਤਾਂ ਸਾਬਕਾ ਕੈਬਨਿਟ ਮੰਤਰੀ ਹੋ ਚੁੱਕੇ ਨੇ, ਸਾਬਕਾ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਸਮੇਤ ਚਾਰਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿਆ ਗਿਆ, ਜਿਸ ਵਿੱਚ ਹੁਸ਼ਿਆਰਪੁਰ ਤੋਂ ਵਿਧਾਇਕ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਸ਼ਾਮਲ ਨੇ ਤੇ ਖਰੜ ਤੋਂ ਵਿਧਾਇਕ ਅਨਮੋਲ ਗਗਨਮਾਨ ਸ਼ਾਮਲ ਨੇ, ਚੇਤਨ ਸਿੰਘ ਜੋੜਾ ਮਾਜਰਾ ਨੇ, ਤਾਂ ਜਲੰਧਰ ਤੋਂ ਡੀਸੀਪੀ ਬਲਕਾਰ ਸਿੰਘ। ਇਹਨਾਂ ਸਾਰਿਆਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ। ਦੂਜੇ ਪਾਸੇ ਹਮੇਸ਼ਾ ਹੀ ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਚਰਚਾ ਦੇ ਵਿੱਚ ਰਹੇ ਨੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਕਿਉਂਕਿ ਵਿਕਾਸ ਦੀਆਂ ਨਿਤ ਉਹਨਾਂ ਵੱਲੋਂ ਦੁਹਾਈਆਂ ਦਿੱਤੀਆਂ ਜਾਂਦੀਆਂ ਸੀ। ਤਾਂ ਹੁਸ਼ਿਆਰਪੁਰ ਦੇ ਵਿੱਚ ਕਿੰਨਾ ਕੁ ਵਿਕਾਸ ਹੈ ਉਹਨਾਂ ਵੱਲੋਂ ਕਰਵਾਇਆ ਗਿਆ ਹੈ, ਇਸ ਬਾਬਤ ਵੀ ਤੁਸੀਂ ਸਾਰੇ ਲੋਕ ਚੰਗੀ ਤਰ੍ਹਾਂ ਜਾਣੂ ਆ। ਇਕੱਲਾ ਇਕੱਲਾ ਹੁਸ਼ਿਆਰਪੁਰ ਦਾ ਵੋਟਰ, ਇੱਕ ਇੱਕ ਨਾਗਰਿਕ, ਬੱਚਾ ਬੱਚਾ ਇਸ ਗੱਲ ਤੋਂ ਚੰਗੀ ਤਰ੍ਹਾਂ ਦੇ ਨਾਲ ਵਾਕਿਫ ਹੈ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਉਸ ਵਕਤ ਤੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕਿੰਨਾ ਕੁ ਵਿਕਾਸ ਹੈ ਜਿਹੜਾ ਉਹ ਹੁਸ਼ਿਆਰਪੁਰ ਦਾ ਕਰਵਾਇਆ ਗਿਆ ਜਾਂ ਕਿੰਨੇ ਕੁ ਵੱਡੇ ਪ੍ਰੋਜੈਕਟ ਆ ਜਿਹੜੇ ਉਹ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਲਿਆਂਦੇ ਗਏ ਨੇ। ਸੋ ਜਦੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ ਤਾਂ ਉਸ ਵਕਤ ਵੀ ਇਸ ਵਕਤ ਦਾ ਹੀ ਸਮਾਂ ਸੀ, ਤਾਂ ਉਸ ਵਕਤ ਵੀ ਅੱਜ ਤੋਂ ਢਾਈ ਸਾਲ ਪਹਿਲਾਂ ਹੁਸ਼ਿਆਰਪੁਰੀਆਂ ਨੇ ਜਿਹੜੇ ਉਹ ਢੋਲ ਵਜਾ ਕੇ ਭੰਗੜੇ ਪਾਏ ਸੀ, ਲੱਡੂ ਵੰਡੇ ਸੀ ਕਿ ਸਾਡੇ ਸਾਡੇ ਸ਼ਹਿਰ ਦੇ ਵਿੱਚੋਂ ਇੱਕ ਜਿਹੜੇ ਵਿਧਾਇਕ ਚੁਣੇ ਗਏ ਨੇ ਪਹਿਲੀ ਵਾਰ, ਤਾਂ ਉਹਨਾਂ ਨੂੰ ਇਹ ਹਿੰਦੂ ਚਿਹਰਾ ਇੱਕ ਕੈਬਨਿਟ ਦੇ ਵਿੱਚੋਂ ਸ਼ਾਮਲ ਕੀਤਾ ਗਿਆ। ਤਾਂ ਉਸ ਵਕਤ ਵੀ ਐਸੇ ਮੈਨੂੰ ਚੰਗੀ ਤਰ੍ਹਾਂ ਜਾਣੂ ਹੈ, ਕਿਉਂਕਿ ਮੈਂ ਉਸ ਵਕਤ ਕਵਰੇਜ ਕਰਕੇ ਆਇਆ ਸੀ ਉਹਨਾਂ ਦੇ ਸੈਸ਼ਨ ਚੌਕ ਦਫ਼ਤਰ ਦੇ ਬਾਹਰ। ਤਾਂ ਉਸ ਵਕਤ ਉੱਥੇ ਢੋਲ ਵੱਜ ਰਹੇ ਸਨ, ਮਠਿਆਈਆਂ ਵੰਡ ਰਹੀਆਂ ਸਨ, ਭੰਗੜੇ ਪੈ ਰਹੇ ਸਨ। ਤਾਂ ਅੱਜ ਢਾਈ ਸਾਲ ਬਾਅਦ ਠੀਕ ਉਹੀ ਸਮਾਂ, ਇਸੇ ਵਕਤ ਹੀ ਉਹਨਾਂ ਨੂੰ ਜਿਹੜਾ ਪਤਾ ਲੱਗਿਆ ਸੀ ਕਿ ਉਹ ਮੰਤਰੀ ਮੰਡਲ ਮੰਡਲ ਦੇ ਵਿੱਚ ਸ਼ਾਮਲ ਹੋਏ ਨੇ, ਤੇ ਅੱਜ ਇਹ ਉਹੀ ਸਮਾਂ ਇਸ ਵਕਤ ਪਤਾ ਲੱਗਿਆ ਕਿ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ, ਯਾਨੀ ਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਦੇ ਵਿੱਚੋਂ ਆਊਟ ਕਰ ਦਿੱਤਾ ਗਿਆ, ਚੱਲਦਾ ਕਰ ਦਿੱਤਾ ਗਿਆ। ਤੇ ਹੁਣ ਹੁਸ਼ਿਆਰਪੁਰ ਦੀ ਸਿਆਸਤ ਕੀ ਰੁਖ ਅਖਤਿਆਰ ਕਰਦੀ ਹੈ ਇਹ ਤਾਂ ਫਿਲਹਾਲ ਸਮਾਂ ਹੀ ਦੱਸੇਗਾ। ਸੋ ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।